ਪੰਜਾਬੀਆਂ ਦੀ ਵੋਟ 900, 900 ਵੋਟ ਤੇ ਪ੍ਰਵਾਸੀਆਂ ਦੀ ਵੋਟ 6500 ਵੋਟ ਵਸਾਈ ਗਈ, ਲਿਆ ਕੇ ਪ੍ਰਵਾਸੀਆਂ ਦੀ ਉਹਨਾਂ ਦੀ ਵੋਟ ਬਣਾਈ ਗਈ। ਜ਼ਿੰਮੇਵਾਰ ਕੌਣ ਆ? ਉਹ ਕਹਿੰਦਾ ਵੀ ਇੱਕ ਦਿਨ ਇੱਕ ਬੰਦੇ ਨੇ ਆਪਦੇ ਘਰੇ ਕੜਿੱਕੀ ਲਾਤੀ ਚੂਹੇ ਦੀ ਖਾਤਰ। ਚੂਹਾ ਆ ਗਿਆ ਕੁੱਕੜ ਕੋਲੇ ਵੀ ਮਿੱਤਰਾ ਕੜਿੱਕੀ ਲਾ ਗਈ ਤੇ ਆਪਾਂ ਮਾਰੇ ਗਏ। ਉਹ ਕਹਿੰਦਾ ਮੈਨੂੰ ਕੀ ਡਰ ਆ, ਡਰ ਹੋਊਗਾ ਤੈਨੂੰ ਹੋਊਗਾ। Punjabi ਮਾਂ ਬੋਲੀ ਦੀ ਖਾਤਰ ਤੁਸੀਂ ਚੰਡੀਗੜ੍ਹ ਦੇ ਬਿਲਕੁਲ ਨਾਲ ਬੈਠੇ ਹੋ। ਅਸੀਂ 20 ਵਾਰੀ ਇੱਥੇ ਇਕੱਠ ਕੀਤਾ, ਰੋਸ ਮੁਜ਼ਾਹਰੇ ਕੀਤੇ ਆ, ਡਾਂਗਾਂ ਵੀ ਖਾਧੀਆਂ ਪੁਲਿਸ ਦੀਆਂ, ਪਰਚੇ ਵੀ ਹੋਏ ਆ, ਅੰਦਰ ਵੀ ਗਏ ਆ। ਜਗਤਪੁਰੇ ਪਿੰਡ ਦੇ ਵਿੱਚੋਂ ਕਿੰਨੇ ਕੁ ਬੰਦੇ ਉੱਠ ਕੇ Punjabi ਖਾਤਰ ਚੰਡੀਗੜ੍ਹ ਗਏ ਆ ਬਈ? ਇਹਦਾ ਜਦੋਂ ਆਪਦੀ ਕੋਈ ਲੱਤ ਬਾਂਹ ਕੜਿੱਕੀ ਚ ਆਉਂਦੀ ਆ ਨਾ, ਉਹਦੀ ਚੀਕਾਂ ਮਾਰਦੇ ਆ। ਅੱਜ ਜਗਤਪੁਰੇ ਤੇ ਆ ਬਣੀ, ਅੱਜ Jagatpura ਉੱਠ ਖੜਿਆ ਤੇ ਤੁਹਾਡੇ ਨਾਲ ਦੇ ਪਿੰਡ ਕਿੱਥੇ ਗਏ? ਜਿੱਦੇ ਉਹਨਾਂ ਤੇ ਆਈ ਉਹਦੇ ਤੁਸੀਂ ਆਖੋਗੇ ਵੀ ਸਾਡੇ ਨਾਲ ਖੜਾ ਨਹੀਂ ਆ ਗਿਆ, ਆਪਾਂ ਕੀ ਲੈਣਾ, ਸਾਨੂੰ ਬਿਮਾਰੀ ਹੈ ਚਿੰਬੜ ਗਈ ਬਾਈ। ਬਾਬਾ ਬਖਸ਼ੀਸ਼ ਜਾਣੇ ਜੇ ਧਰਮ ਕੌਮ ਦੀ ਗੱਲ, ਅਸੀਂ ਕੀ ਲੈਣਾ? ਚੱਕ ਕੇ ਅੰਮ੍ਰਿਤਪਾਲ ਵਰਗੇ ਲਾ ਕੇ ਐਨਐਸਏ ਡਿਬਰੂਗੜ੍ਹ ਸਿੱਟ ਤੇ ਆਪਾਂ ਕੀ ਲੈਣਾ? ਇਹੀ ਬਿਮਾਰੀ ਸੋਨੂੰ ਮਾਰੂਗੀ। ਮਨੋਜ ਹੀਰੇ ਨੇ ਆਪਣੀ Facebook ਤੇ ਇੰਨੀ ਗੱਲ ਲਿਖੀ ਹੈ ਕਿ ਭਈਆ ਜੀ ਸਰਪੰਚ ਬਣਨਗੇ, ਭਈਆ ਜੀ ਆਪਣੇ ਬੰਦਿਆਂ ਦੇ ਫਾਰਮ ਭਰਵਾ ਰਹੇ ਹੈ। ਇੰਨੀ ਗੱਲ ਦੇ ਉੱਤੇ ਮਨੋਜ ਹੀਰਾ ਪੱਤਰਕਾਰ ਤੇ ਲੁਧਿਆਣਾ ਪੁਲਿਸ ਨੇ ਦੰਗੇ ਭੜਕਾਉਣ ਦਾ ਪਰਚਾ ਦਿੱਤਾ। ਤੇ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਬੰਦੇ ਇਕੱਠੇ ਹੋ ਗਏ Parvasi, ਉਹ ਸ਼ਰੇਆਮ ਕਹਿ ਰਿਹਾ ਕੈਮਰੇ ਤੇ ਆ ਕੇ ਕਿ ਐਸੇ ਕਰੋਗੇ ਵੈਸੇ ਕਰੋਗੇ, ਯੂਪੀ ਮੇਂ ਇਹ ਹਾਲ ਕਰ ਦੇਂਗੇ, ਬਿਹਾਰ ਮੇਂ ਉਹ ਹਾਲ ਕਰ ਦੇਂਗੇ। ਉਹ ਤੇ ਕੋਈ ਪਰਚਾ ਨਹੀਂ। ਐਸੇ ਤੁਹਾਡੇ ਪਿੰਡਾਂ ਚ ਆਲੇ ਦੁਆਲੇ ਕੀ ਹੋ ਰਿਹਾ? ਜੇ ਕਿਸੇ ਬੰਦੇ ਦੇ ਘਰੇ 4 ਕਮਰੇ ਆ ਤਾਂ ਉਹਨੇ ਕਿਰਾਏ ਤੇ ਚਾੜੇ ਹੋਏ ਆ, 2000 ਰੁਪਇਆ ਇੱਕ Parvasi ਤੋਂ ਲੈ ਰਿਹਾ, 10 ਬੰਦੇ ਕਮਰੇ 'ਚ ਬਾੜ ਤੇ 20,000 ਆਉਣ ਲੱਗ ਗਿਆ। ਜੇ 3 ਕਮਰੇ 60,000, 4 ਕਮਰੇ 80,000, ਤੇ ਆਪ ਕਿੱਥੇ ਰਹਿ ਰਿਹਾ? ਆੜੇ ਕੁੱਕੜਾਂ ਦੇ ਖੁੱਡੇ ਜੇ ਬਣਾਇਆ ਫਲੈਟਾਂ 'ਚ ਕਿਰਾਏ ਤੇ। ਫਿਰ ਕਹਿੰਦੇ ਸਾਡੇ ਘਰ ਦੱਬ ਲਏ, ਸਾਡੀ ਜ਼ਮੀਨ ਦੱਬ ਲਈ, ਹੁਣ ਸਾਡੇ ਦੱਬਣਗੇ ਜਾ ਕੇ ਬਠਿੰਡੇ, ਤੁਹਾਡੇ ਹੀ ਦੱਬਣਗੇ। ਅਸੀਂ ਬੜੇ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ ਰਹੇ ਹਾਂ ਕਿ Punjab ਦੀਆਂ ਨੌਕਰੀਆਂ ਪੰਜਾਬੀਆਂ ਲਈ ਤੇ Punjab ਦੇ ਵਿੱਚ ਕੋਈ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਕਾਨੂੰਨ ਬਣਨਾ ਚਾਹੀਦਾ। ਜਿਵੇਂ ਹਿਮਾਚਲ 'ਚ ਹੈ, ਹਿਮਾਚਲ 'ਚ ਕੀ ਹੈ? ਤੁਸੀਂ ਨੌਕਰੀ ਲੈ ਕੇ ਦਿਖਾਓ ਜਾ ਕੇ, ਜ਼ਮੀਨ ਲੈ ਕੇ ਦਿਖਾਓ, ਰਾਜਸਥਾਨ ਲੈ ਕੇ ਦਿਖਾਓ, ਉੱਤਰਾਖੰਡ ਜਾ ਕੇ ਦਿਖਾਓ। Punjab ਸ਼ਾਮਲਾਟ ਬਣਾਤਾ ਯਾਰ।
ਇਹ ਕੀਤਾ ਕਿਹਨੇ ਕੰਮ? ਆਹ ਤੁਹਾਡੇ ਵੀਰ ਦਵਿੰਦਰ ਜਿਹੜਾ ਇੱਥੇ ਉਦੋਂ MLA ਹੁੰਦਾ ਸੀਗਾ ਤੁਹਾਡੇ, ਆ ਰਹਿੰਦੀ ਖੁੰਦੀ ਕਸਰ ਕੁਲਵੰਤ ਨੇ ਕੱਢਤੀ, ਜਿਹੜਾ ਹੋਣਾ ਤੁਹਾਡੇ MLA ਇਹ ਝਾੜੂ ਵਾਲਿਆਂ ਦਾ। ਸੋਡਾ ਐਡਰੈਸ ਆ, ਤੁਹਾਡੇ ਘਰ ਦਾ ਪਤਾ, ਵੋਟ ਉਹਨਾਂ ਦੀ ਬਣੀ ਹੈ, ਆਧਾਰ ਕਾਰਡ ਤੁਹਾਡੇ ਪਤੇ ਤੇ ਬਣੂਗਾ, ਉਹਦਾ ਤੁਹਾਡੇ ਘਰ ਦੇ ਮਾਲਕ ਬਣ ਗਏ। ਹਜ਼ਾਰਾਂ ਲੱਖਾਂ ਸਿਰ ਲਾਏ ਆ ਸਾਡੇ ਯੋਧਿਆਂ ਨੇ, ਸਾਡੇ ਸੂਰਮਿਆਂ, ਸਾਡੇ ਗੁਰੂਆਂ ਸ਼ਹੀਦਾਂ ਨੇ ਇਹ ਧਰਤੀ ਦੀ ਖਾਤਰ। ਸਾਡੇ ਵਾਲੇ ਉਹ ਫਿਰਦੇ ਝੰਡੇ ਚੱਕੀ ਕੈਨੇਡਾ 'ਚ, PR ਦੇ ਦਿਓ, ਪੱਕੇ ਕਰ ਦਿਓ, ਨਾ ਉਧਰ ਦੇ ਰਹਿਣਾ ਨਾ ਇੱਧਰ ਦੇ ਰਹਿਣਾ। ਉਹਨਾਂ ਨੇ ਜੁੱਤੀਆਂ ਮਾਰ ਕੇ ਕੱਢਣਾ, ਇੱਥੇ ਉਹਨੂੰ ਕਹਿੰਦੇ ਖੜਨ ਨਹੀਂ ਦੇਣਾ, ਵੜਨ ਨਹੀਂ ਦੇਣਾ। ਜਿੰਨੀ ਸਾਡੀ ਕੌਮ ਪੂਰੀ ਦੁਨੀਆ ਜਾਣੀ ਜਾਂਦੀ ਸੀ ਵੀ ਅਣਖ ਵਾਲੀ ਕੌਮ ਹੈ, ਗੈਰਤ ਵਾਲੀ ਕੌਮ ਹੈ, ਜੁਰਤ ਵਾਲੀ ਕੌਮ ਹੈ, ਅੱਜ ਸਭ ਤੋਂ ਨਖਿੱਧ ਕੌਮ। ਮੈਂ ਕਿਹਾ ਬਾਈ ਮੇਰੇ ਕੋਲੇ ਤੇਰੀ ਕੁੜੀ ਦੀਆਂ ਰੀਲਾਂ ਨੇ, ਅੱਧੀ ਨੰਗੀ ਹੋਈ ਕੁੜੀ ਤੇਰੀਆਂ ਰੀਲਾਂ ਪਾ ਰਹੀ ਹੈ। ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਇਹ ਕਿੱਡੀ ਗੱਲ ਆ, ਸਾਰੀ ਦੁਨੀਆ ਹੀ ਬਣਾਈ ਜਾਂਦੀ ਹੈ। ਜੇ ਕੁੜੀ ਦੇ ਸਿਰ ਤੋਂ ਚੁੰਨੀ ਸਰਕ ਜਾਂਦੀ ਸੀ ਨਾ, ਤੇ ਸਾਹਮਣੇ ਕੁੜੀ ਦੇਖ ਲੈਂਦੀ ਸੀ ਮੇਰਾ ਪਿਓ ਖੜਾ, ਮੇਰਾ ਚਾਚਾ ਤਾਇਆ, ਮੇਰਾ ਭਰਾ ਖੜਾ, ਮੇਰਾ ਦਾਦਾ ਖੜਾ, ਅੱਖ ਦੀ ਘੂਰ ਨਾਲ ਕੁੜੀ ਚੁੰਨੀ ਠੀਕ ਕਰ ਲੈਂਦੀ ਸੀ। ਤੇ ਸਾਡੇ ਪਿਓ ਕਹਿਣ ਲੱਗ ਗਏ ਵੀ ਕਿੱਡੀ ਕੁ ਗੱਲ ਹੋ ਗਈ ਜੇ ਮੇਰੀ ਕੁੜੀ ਅੱਧੀ ਨੰਗੀ ਹੋ ਕੇ ਰੀਲਾਂ ਬਣਾਉਂਦੀ ਹੈ। ਸਾਨੂੰ ਦੱਸਣ ਦੀ ਲੋੜ ਹੈ, ਪ੍ਰਚਾਰਨ ਦੀ ਲੋੜ ਆ ਪੂਰੀ ਦੁਨੀਆ 'ਚ, ਪੂਰੇ ਪੰਜਾਬੀਆਂ 'ਚ, ਕਿ ਇੱਕ Jagatpura ਪਿੰਡ ਜਿਹਦੇ ਵਿੱਚ ਪੰਜਾਬੀਆਂ ਦੀ ਵੋਟ 900 ਵੋਟ ਤੇ ਪ੍ਰਵਾਸੀਆਂ ਦੀ ਵੋਟ 6500 ਵੋਟ, 6500 ਵੋਟ ਇੱਕ ਪਿੰਡ ਦੇ ਵਿੱਚ ਵਸਾਈ ਗਈ, ਲਿਆ ਕੇ ਪ੍ਰਵਾਸੀਆਂ ਦੀ ਉਹਨਾਂ ਦੀ ਵੋਟ ਬਣਾਈ ਗਈ। ਜ਼ਿੰਮੇਵਾਰ ਕੌਣ ਆ? ਗੁੱਸਾ ਨਾ ਕਰਿਓ, ਮੈਂ ਅੱਜ ਇੱਕ ਕਹਾਣੀ ਪੜ੍ਹ ਰਿਹਾ ਸੀਗਾ, ਸੁਣ ਰਿਹਾ ਸੀਗਾ, ਕੋਈ ਪਾਕਿਸਤਾਨ ਦਾ ਬੰਦਾ ਸੁਣਾ ਰਿਹਾ ਸੀ। ਲੈ ਬਾਈ ਮਾਈਆਂ ਬੈਠੀਆਂ, ਬੇਬੇ ਬੈਠੀਆਂ, ਉਹ ਵੀਰ ਕੈਮਰੇ ਵਾਲਿਆ ਮਾੜਾ ਜਿਹਾ ਉਹਨਾਂ ਨੂੰ ਵੀ ਸੁਣਨ ਦਿਓ, ਪਾਸੇ ਹੋ ਕੇ ਮੇਰਾ ਵੀਰ। ਤਾਂ ਉਹ ਕਹਿੰਦਾ ਵੀ ਇੱਕ ਦਿਨ ਇੱਕ ਬੰਦੇ ਨੇ ਆਪਦੇ ਘਰੇ ਕੜਿੱਕੀ ਲਾਤੀ ਚੂਹੇ ਦੀ ਖਾਤਰ। ਚੂਹਾ ਆ ਗਿਆ ਕੁੱਕੜ ਕੋਲੇ ਵੀ ਮਿੱਤਰਾ ਕੜਿੱਕੀ ਲਾ ਗਈ ਤੇ ਆਪਾਂ ਮਾਰੇ ਗਏ। ਉਹ ਕਹਿੰਦਾ ਮੈਨੂੰ ਕੀ ਡਰ ਆ, ਡਰ ਹੋਊਗਾ ਤੈਨੂੰ ਹੋਊਗਾ। ਉਹ ਚੂਹਾ ਗਿਆ ਬੱਕਰੇ ਕੋਲੇ ਵੀ ਯਾਰ ਕੜਿੱਕੀ ਲੱਗ ਗਈ ਘਰੇ, ਤੇ ਉਹ ਕਹਿੰਦਾ ਬਾਈ ਤੂੰ ਆਪਣੀ ਬਣੀ ਨਿਬੇੜ, ਆਪਾਂ ਨੂੰ ਕੋਈ ਪਰਵਾਹ ਨਹੀਂ। ਚੂਹਾ ਗਿਆ ਢੱਗੇ ਕੋਲੇ, ਉਹ ਢੱਗਾ ਕਹਿੰਦਾ ਯਾਰ ਮੈਂ ਤਾਂ ਆਉਂਦਾ ਹੀ ਨਹੀਂ ਕੜਿੱਕੀ 'ਚ, ਮੈਂ ਕਿੱਥੇ ਆ ਜਾਊਂਗਾ, ਇਹ ਤੂੰ ਜਾਣ ਤੇਰੇ ਤੇ ਬਣੀ ਐ। ਚਲੋ ਜੀ ਕੜਿੱਕੀ ਦੇ ਵਿੱਚ ਕਹਿੰਦੇ ਕਿਤੇ ਰਾਤ ਨੂੰ ਸੱਪ ਫਸ ਗਿਆ। ਤੋ ਬੰਦੇ ਦੇ ਘਰ ਵਾਲੀ ਨੇ ਸੋਚਿਆ ਵੀ ਚੂਹਾ ਫਸ ਗਿਆ ਕਿਤੇ, ਤੇ ਉਹਨੇ ਜਾ ਹੱਥ ਪਾਇਆ ਉਹਨੂੰ ਰਾਤ ਨੂੰ ਕਿਤੇ ਕੜਿੱਕੀ ਨੂੰ, ਤੇ ਸੱਪ ਨੇ ਮਾਰਿਆ ਡੰਗ ਤੇ ਉਹਦੇ ਘਰ ਵਾਲੀ ਦੀ ਬਾਂਹ ਲੀਲੀ ਹੋ ਗਈ।
ਸਵੇਰੇ ਜਿਹੜੇ ਵੈਦ ਹਕੀਮ ਬੁਲਾਏ ਗਏ, ਉਹ ਕਹਿੰਦੇ ਬਈ ਇਹ ਤਾਂ ਇਹਦਾ ਇਲਾਜ ਕਰਨ ਦੀ ਖਾਤਰ ਆਪਾਂ ਨੂੰ ਮੁਰਗਾ ਚਾਹੀਦਾ, ਮੁਰਗੇ ਦਾ ਸੂਪ ਬਣਾ ਕੇ ਪਿਆਉਣਾ ਪੈਣਾ। ਲਓ ਜੀ, ਮੁਰਗੇ ਦੀ ਵਾਰੀ ਆ ਗਈ। ਚੂਹਾ ਕਹਿੰਦਾ ਕਿਉਂ, ਕੜਿੱਕੀ ਕਿਹਦੀ ਖਾਤਰ ਬਣੀ ਸੀ? ਧਰ ਲਿਆ ਮੁਰਗਾ। ਚਲੋ ਥੋੜੇ ਦਿਨਾਂ ਬਾਅਦ ਉਹ ਬਿਮਾਰ ਰਹੀ ਤੇ ਮਰ ਗਈ। ਜਿੱਦੇ ਉਹਦਾ ਸੰਸਕਾਰ ਕੀਤਾ ਹੈ ਮੁਸਲਮਾਨ ਉਹਦੇ ਕਰਦੇ ਹੋਣੇ ਆਪਦਾ ਕੰਮ ਕਾਰ, ਉਹ ਕਹਿੰਦਾ ਵੀ ਅੱਜ ਰਿਸ਼ਤੇਦਾਰ ਸਾਰੇ ਹੋਰ ਆਏ ਆ ਤੇ ਅੱਜ ਬੱਕਰਾ ਬਣਾ ਲਓ। ਉਹਦੇ ਬੱਕਰੇ ਦੀ ਵਾਰੀ ਆ ਗਈ। ਚੂਹਾ ਫਿਰ ਬੱਕਰੇ ਨੂੰ ਕਹਿੰਦਾ ਵੀ ਕਿਉਂ ਮਿੱਤਰਾ ਕਿਵੇਂ ਆ, ਤੂੰ ਤਾਂ ਕਹਿੰਦਾ ਆਪਣੀ ਬਣੀ ਨਿਬੇੜ। ਚਲੋ ਬੱਕਰਾ ਵੀ ਨਿਬੜ ਗਿਆ। ਉਹਦਾ ਭੋਗ ਪਿਆ ਜਿੱਦੇ, ਉਹਦੇ ਕਹਿੰਦੇ ਵੱਡਾ ਇਕੱਠ ਆ, ਹੁਣ ਢੱਗਾ ਵੀ ਧਰ ਲਓ। ਉਹ ਕਹਿੰਦਾ ਯਾਰ ਢੱਗੇ ਕੋਲ ਵਗ ਗਿਆ, ਕਹਿੰਦਾ ਕਿਉਂ? ਚੂਹਾ ਕਹਿੰਦਾ ਤੂੰ ਤਾਂ ਕਹਿੰਦਾ ਮੈਂ ਤਾਂ ਆਉਂਦੇ ਨਹੀਂ ਕੜਿੱਕੀ 'ਚ ਆ ਗਿਆ ਨਾ। ਜਿਵੇਂ ਸਰਪੰਚ ਸਾਹਿਬ ਤੁਸੀਂ ਗੱਲ ਕਰਦੇ ਸੀ ਨਾ ਵੀ ਸਾਨੂੰ ਕੀ ਆ, ਉੱਧਰ ਬਣਾ ਦਿਓ ਇੱਧਰ ਬਣਾ ਦਿਓ, ਇਹ ਗੱਲ ਨਹੀਂ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਪਿੰਡ ਵਾਲੋ ਗੁੱਸਾ ਨਾ ਕਰੋ, ਗੱਲ ਮੇਰੀ ਕੌੜੀ ਆ। Punjabi ਮਾਂ ਬੋਲੀ ਦੀ ਖਾਤਰ ਤੁਸੀਂ ਚੰਡੀਗੜ੍ਹ ਦੇ ਬਿਲਕੁਲ ਨਾਲ ਬੈਠੇ ਹੋ। ਅਸੀਂ 20 ਵਾਰੀ ਇੱਥੇ ਇਕੱਠ ਕੀਤਾ, ਰੋਸ ਮੁਜ਼ਾਹਰੇ ਕੀਤੇ ਆ, ਡਾਂਗਾਂ ਵੀ ਖਾਧੀਆਂ ਪੁਲਿਸ ਦੀਆਂ, ਪਰਚੇ ਵੀ ਹੋਏ ਆ, ਅੰਦਰ ਵੀ ਗਏ ਆ। ਜਗਤਪੁਰੇ ਪਿੰਡ ਦੇ ਵਿੱਚੋਂ ਕਿੰਨੇ ਕੁ ਬੰਦੇ ਉੱਠ ਕੇ Punjabi ਖਾਤਰ ਚੰਡੀਗੜ੍ਹ ਗਏ ਆ ਬਈ? ਆਹ ਪਾਣੀ ਦੀ ਲੜਾਈ ਆ, ਬਾਈ ਮਤੋਜ ਬੈਠਾ। ਸਾਨੂੰ 7 ਸਾਲ ਹੋ ਗਏ, 16 17 ਤੋਂ ਲੱਗੇ ਆ ਵੀ ਲਗਾਤਾਰ ਬੁੱਢੇ ਦਰਿਆ ਰਾਹੀਂ ਸਾਡੇ Punjab ਨੂੰ ਮਾਰਿਆ ਜਾ ਰਿਹਾ ਜ਼ਹਿਰਾਂ ਪਾ ਕੇ। ਗਏ ਹੋ? ਨਹੀਂ। ਇਹਦਾ ਜਦੋਂ ਆਪਦੀ ਕੋਈ ਲੱਤ ਬਾਂਹ ਕੜਿੱਕੀ ਚ ਆਉਂਦੀ ਆ ਨਾ, ਉਹਦੀ ਚੀਕਾਂ ਮਾਰਦੇ ਆ। ਅੱਜ ਜਗਤਪੁਰੇ ਤੇ ਆ ਬਣੀ, ਅੱਜ Jagatpura ਉੱਠ ਖੜਿਆ ਤੇ ਤੁਹਾਡੇ ਨਾਲ ਦੇ ਪਿੰਡ ਕਿੱਥੇ ਗਏ? ਹੋ ਘੂਕ ਸੁੱਤੇ ਪਏ ਆ ਵੀ ਆਪਾਂ ਕੀ ਲੈਣਾ। ਜਿੱਦੇ ਉਹਨਾਂ ਤੇ ਆਈ ਉਹਦੇ ਤੁਸੀਂ ਆਖੋਗੇ ਵੀ ਸਾਡੇ ਨਾਲ ਖੜਾ ਨਹੀਂ ਆ ਗਿਆ, ਆਪਾਂ ਕੀ ਲੈਣਾ। ਸਾਨੂੰ ਬਿਮਾਰੀ ਹੈ ਚਿੰਬੜ ਗਈ ਬਾਈ, ਵੀ ਕੋਈ ਪਾਣੀ ਦੀ ਗੱਲ ਕਰਦਾ, ਕੋਈ ਬੋਲੀ ਦੀ ਕਰਦਾ, ਕੋਈ ਕਿਸਾਨੀ ਦੀ ਕਰਦਾ, ਕੋਈ ਧਰਮ ਦੀ ਕਰਦਾ, ਕੋਈ ਕੌਮ ਦੀ ਕਰਦਾ। ਬਾਬਾ ਬਖਸ਼ੀਸ਼ ਜਾਣੇ ਜੇ ਧਰਮ ਕੌਮ ਦੀ ਗੱਲ, ਅਸੀਂ ਕੀ ਲੈਣਾ। ਚੱਕ ਕੇ ਅੰਮ੍ਰਿਤਪਾਲ ਵਰਗੇ ਲਾ ਕੇ NSA Dibrugarh ਸਿੱਟ ਤੇ, ਆਪਾਂ ਕੀ ਲੈਣਾ। ਸਾਨੂੰ ਕੀ ਸੀ, ਕੁੰਡੇ ਲਾ ਦੇ ਘਰਾਂ ਦੇ। ਕਿਹਦੀ ਖਾਤਰ ਆਇਆ ਉਹ ਨੌਜਵਾਨ ਡਬੰਗੋਂ ਚੱਲ ਕੇ ਬਈ? ਇਹੀ ਬਿਮਾਰੀ ਸੋਨੂੰ ਮਾਰੂਗੀ। ਬੰਦੇ ਗਿਣਤੀ ਦੇ ਆ, ਉਹ ਸਰਕਾਰ ਦੀਆਂ ਨਿਗਾਹਾਂ ਤੇ ਆ, ਅੱਖਾਂ ਤੇ ਆ। ਉਹਨਾਂ ਨੇ ਚੱਕ ਕੇ ਟਾਰਗੇਟ ਕਰਕੇ ਕਿਸੇ ਨੂੰ ਮਰਵਾਉਣਗੇ, ਕਿਸੇ ਨੂੰ ਫਸਾਉਣਗੇ ਤੇ ਸੋਨੂੰ ਐਂ ਦੱਬਣਗੇ ਲਿਆ ਕੇ। ਹੈਰਾਨੀ ਦੀ ਗੱਲ ਦੇਖੋ, ਇੱਥੇ ਲੁਧਿਆਣੇ ਦੀ ਗੱਲ ਆ, ਉੱਥੋਂ ਦਾ ਪੱਤਰਕਾਰ ਆ ਮਨੋਜ ਹੀਰਾ। ਮਨੋਜ ਹੀਰੇ ਨੇ ਆਪਣੀ Facebook ਤੇ ਇੰਨੀ ਗੱਲ ਲਿਖੀ ਹੈ ਕਿ ਭਈਆ ਜੀ ਸਰਪੰਚ ਬਣਨਗੇ, ਭਈਆ ਜੀ ਆਪਣੇ ਬੰਦਿਆਂ ਦੇ ਫਾਰਮ ਭਰਵਾ ਰਹੇ ਐ। ਇੰਨੀ ਗੱਲ ਦੇ ਉੱਤੇ ਮਨੋਜ ਹੀਰਾ ਪੱਤਰਕਾਰ ਤੇ ਲੁਧਿਆਣਾ ਪੁਲਿਸ ਨੇ ਦੰਗੇ ਭੜਕਾਉਣ ਦਾ ਪਰਚਾ ਦਿੱਤਾ। ਹੋ ਸਕਦਾ ਕੱਲ੍ਹ ਤੁਹਾਡੇ ਦੇ ਦੇਣ, ਸਾਡੇ ਦੇ ਦੇਣ, ਕਿਸੇ ਦੇ ਵੀ ਦੇ ਸਕਦੇ ਆ। ਜੇ ਅਸੀਂ ਆਪਣੀ ਹੋਂਦ ਦੀ ਗੱਲ ਕਰਾਂਗੇ, ਆਪਣੇ ਹੱਕ ਦੀ ਗੱਲ ਕਰਾਂਗੇ, ਤਾਂ ਸਾਨੂੰ ਇਹ ਅੱਤਵਾਦੀ, ਦੰਗੇ ਭੜਕਾਉਣ ਵਾਲੇ ਪਤਾ ਨਹੀਂ ਕਿਹੜੇ ਕਿਹੜੇ ਟੈਗ ਲਾ ਕੇ ਮੁਕੱਦਮੇ ਦਰਜ ਕਰ ਦਿੰਦੇ ਆ। ਤੇ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਬੰਦੇ ਇਕੱਠੇ ਹੋ ਗਏ Parvasi, ਉਹ ਸ਼ਰੇਆਮ ਕਹਿ ਰਿਹਾ ਕੈਮਰੇ ਤੇ ਆ ਕੇ ਕਿ ਐਸੇ ਕਰੋਗੇ, ਵੈਸੇ ਕਰੋਗੇ, ਯੂਪੀ ਮੇਂ ਇਹ ਹਾਲ ਕਰ ਦੇਂਗੇ, ਬਿਹਾਰ ਮੇਂ ਉਹ ਹਾਲ ਕਰ ਦੇਂਗੇ। ਉਹ ਤੇ ਕੋਈ ਪਰਚਾ ਨਹੀਂ। ਆ ਡੇਰਾਬੱਸੀ ਤੋਂ ਫੋਨ ਆਇਆ ਕੱਲ ਮੈਨੂੰ, ਕਹਿੰਦਾ ਬਾਈ ਇਹ ਕਲੋਨੀ ਆ, 164 ਘਰ ਹੈ, ਮੈਂ ਇਕੱਲਾ ਹੀ ਇੱਥੇ Punjabi ਐ, ਬਾਕੀ ਸਾਰੇ Parvasi ਐ। ਸਾਰੇ ਮੈਨੂੰ ਤੰਗ ਕਰਦੇ ਵੀ ਇਹ ਨਿਕਲ ਜੇ ਕਿਸੇ ਤਰੀਕੇ ਨਾਲ। ਕਹਿੰਦਾ ਰਾਤ ਨੂੰ ਮੇਰੇ ਘਰ ਵਾਲੀ ਬਿਮਾਰ ਹੋ ਗਈ ਤੇ ਮੈਂ ਦਵਾਈ ਲੈਣ ਉਹ ਨਾਲ ਲੈ ਕੇ ਜਾ ਰਿਹਾ ਸੀਗਾ, ਜਿਹੜਾ ਦਰਵਾਜ਼ੇ ਤੇ ਬੈਠਾ ਹੁੰਦਾ, ਗੇਟ ਤੇ ਬੈਠਾ ਹੁੰਦਾ ਬੰਦਾ, ਉਹ ਕਹਿੰਦਾ ਬਈ ਇਹ ਬਾਰ ਨਹੀਂ ਖੁੱਲਦਾ ਅੱਧੀ ਰਾਤ ਨੂੰ। ਉਹ ਕਹਿੰਦਾ ਯਾਰ ਮੇਰੇ ਘਰ ਵਾਲੀ ਬਿਮਾਰ ਆ, ਮੈਂ ਦਵਾਈ ਲੈਣ ਜਾਣਾ ਡਾਕਟਰ ਕੋਲੇ। ਕਹਿੰਦਾ ਨਹੀਂ ਜੀ, ਇਹ ਨਹੀਂ ਖੁੱਲੂਗਾ। ਬੰਦਾ ਉਹਨਾਂ ਦਾ ਸੀ, ਜਾਣੇ ਜਾਣ ਕੇ ਤੰਗ ਕਰ ਰਹੇ ਆ। ਕਹਿੰਦਾ ਚਲੋ ਮੈਂ ਉੱਥੋਂ ਆਪਣੀ ਗੱਡੀ ਖੜਾ ਕੇ ਨਾਲ ਇੱਕ ਕਹਿੰਦਾ ਤਾਕੀ ਜੀ ਰੱਖੀ ਸੀ, ਉਹਦੇ ਵਿੱਚ ਤੁਰ ਕੇ ਗਿਆ। ਕਹਿੰਦਾ ਜੀ ਬਾਰ ਨਹੀਂ, ਮੈਂ ਵੱਡਾ ਦਰਵਾਜ਼ਾ ਨਹੀਂ ਖੋਲਦਾ, ਨਾਲ ਖਿੜਕੀ ਜੀ ਖੁੱਲੀ, ਇੱਥੋਂ ਲੰਘ ਜਾਓ। ਕਹਿੰਦਾ ਮੈਂ ਉੱਥੋਂ ਜਾ ਕੇ ਉੱਥੋਂ ਕਹਾ ਮੈਂ ਕੋਈ ਰਿਕਸ਼ਾ ਜਿਹਾ ਕਰਾ ਕੇ ਭੁੰਡੀ ਜੀ, ਤੇ ਫਿਰ ਮੈਂ ਡਾਕਟਰ ਕੋਲ ਗਿਆ, ਆਪਣੀ ਘਰ ਲਈ ਦਿਖਾ ਕੇ ਆਇਆ। ਮੈਂ ਤੜਕੇ ਵਗ ਗਿਆ ਐਸਐਚਓ ਕੋਲੇ, ਡੇਰਾਬੱਸੀ ਐਸਐਚਓ ਕੋਲੇ। ਕਹਿੰਦਾ ਐਸਐਚਓ ਨੇ ਮੇਰੀ ਕੋਈ ਗੱਲ ਹੀ ਨਹੀਂ ਸੁਣੀ। ਕਹਿੰਦਾ ਮੈਂ ਇਕੱਲਾ, ਉਹ 50 ਬੰਦੇ ਆ ਗਏ। ਹੁਣ ਗੁੱਸਾ ਨਾ ਕਰਿਓ, ਬਾਈ ਨੇ ਗੱਲ ਕਹੀ ਖਾਲਸੇ ਨੇ, ਕਹਿੰਦਾ ਬਾਈ ਅਸੀਂ ਜ਼ਮੀਨਾਂ ਨਹੀਂ ਵੇਚੀਆਂ। ਸੋਨੂੰ ਮੈਂ ਸੁਣਦਾ ਹੁੰਨਾ ਪੁਆਧ ਵਾਲਿਓ, ਮਾਰੇ ਤੋਂ 5 ਕਰੋੜ ਕਾ ਕਿੱਲਾ ਹੋ ਗਿਆ ਜੀ, ਮਾਰੇ 10 ਕਰੋੜ ਕਾ ਹੋ ਗਿਆ ਜੀ। ਕੰਡੇ ਕਿਹਨੇ ਵੇਚੇ ਆ ਬਾਈ? ਤੁਸੀਂ ਨਹੀਂ ਵੇਚੀ ਹੋਣੀ, ਤੁਹਾਡੇ ਨਾਲਲੇ ਪਿੰਡਾਂ ਨੇ ਕਿੰਨੀ ਜ਼ਮੀਨ ਵੇਚੀ ਆ? ਹੋਰ ਸੁਣ ਲਓ, ਐਸੇ ਤੁਹਾਡੇ ਪਿੰਡਾਂ ਚ ਆਲੇ ਦੁਆਲੇ ਕੀ ਹੋ ਰਿਹਾ। ਜੇ ਕਿਸੇ ਬੰਦੇ ਦੇ ਘਰੇ 4 ਕਮਰੇ ਆ ਤਾਂ ਉਹਨੇ ਕਿਰਾਏ ਤੇ ਚਾੜੇ ਹੋਏ ਆ, 2000 ਰੁਪਇਆ ਇੱਕ Parvasi ਤੋਂ ਲੈ ਰਿਹਾ। 10 ਬੰਦੇ ਕਮਰੇ 'ਚ ਵਾੜ ਤੇ 20,000 ਆਉਣ ਲੱਗ ਗਿਆ। ਜੇ 3 ਕਮਰੇ 60,000, 4 ਕਮਰੇ 80,000, ਤੇ ਆਪ ਕਿੱਥੇ ਰਹਿ ਰਿਹਾ? ਆੜੇ ਕੁੱਕੜਾਂ ਦੇ ਖੁੱਡੇ ਜੇ ਬਣਾਇਆ ਫਲੈਟਾਂ 'ਚ ਕਿਰਾਏ ਤੇ। ਫਿਰ ਕਹਿੰਦੇ ਸਾਡੇ ਘਰ ਦੱਬ ਲਏ, ਸਾਡੀ ਜ਼ਮੀਨ ਦੱਬ ਲਈ। ਹੋਰ ਸਾਡੇ ਦੱਬਣਗੇ ਜਾ ਕੇ ਬਠਿੰਡੇ, ਤੁਹਾਡੇ ਹੀ ਦੱਬਣਗੇ। ਦੱਬ ਖੈਰ ਉਧਰ ਵੀ ਰਹੇ ਆ, ਉਧਰ ਵੀ ਆ ਗਏ।
ਬਾਈ ਬਖਸ਼ੀਸ਼ ਨੇ ਗੱਲ ਕੀਤੀ ਕਿ ਧਾਰਾ 371 ਏ ਜਿਹੜੀ ਨਾਗਾਲੈਂਡ 'ਚ, ਮਿਜ਼ੋਰਮ ਦੇ ਵਿੱਚ ਜਾਂ ਤੇਲੰਗਾਨਾ ਦੇ ਵਿੱਚ ਲਾਗੂ ਹੈ, ਵਿਸ਼ੇਸ਼ ਅਧਿਕਾਰ ਦਿੰਦੀ ਆ ਉਹਨਾਂ ਲੋਕਾਂ ਨੂੰ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਵੋਟ ਨਹੀਂ ਬਣਾ ਸਕਦਾ, ਨੌਕਰੀ ਨਹੀਂ ਲੈ ਸਕਦਾ। ਅਸੀਂ ਬੜੇ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ ਰਹੇ ਹਾਂ ਕਿ Punjab ਦੀਆਂ ਨੌਕਰੀਆਂ ਪੰਜਾਬੀਆਂ ਲਈ ਤੇ Punjab ਦੇ ਵਿੱਚ ਕੋਈ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਕਾਨੂੰਨ ਬਣਨਾ ਚਾਹੀਦਾ। ਜਿਵੇਂ ਹਿਮਾਚਲ 'ਚ ਹੈ। ਹਿਮਾਚਲ 'ਚ ਕੀ ਹੈ? ਤੁਸੀਂ ਨੌਕਰੀ ਲੈ ਕੇ ਦਿਖਾਓ ਜਾ ਕੇ, ਜ਼ਮੀਨ ਲੈ ਕੇ ਦਿਖਾਓ, ਰਾਜਸਥਾਨ ਲੈ ਕੇ ਦਿਖਾਓ, ਉੱਤਰਾਖੰਡ ਜਾ ਕੇ ਦਿਖਾਓ। Punjab ਸ਼ਾਮਲਾਟ ਬਣਾਤਾ ਯਾਰ। ਇਹ ਕੀਤਾ ਕਿਹਨੇ ਕੰਮ? ਆਹ ਤੁਹਾਡੇ ਵੀਰ ਦਵਿੰਦਰ ਜਿਹੜਾ ਇੱਥੇ ਉਦੋਂ MLA ਹੁੰਦਾ ਸੀਗਾ, ਤੁਹਾਡੇ ਬਹੁਤੇ ਹੋਣੇ ਆ ਜਿਹੜੇ ਵੀਰ ਦਵਿੰਦਰ ਨਾਲ ਵੀ ਹੋਣੇ ਆ ਇੱਥੇ ਉਦੋਂ ਜੁੜੇ ਹੋਏ, ਇੱਥੇ ਬੈਠੇ ਹੋਣੇ ਆ, ਵੋਟਾਂ ਤੁਸੀਂ ਪਾਈਆਂ ਹੋਣਗੀਆਂ। ਵੀਰ ਦਵਿੰਦਰ ਨੇ ਇਹ ਕੰਡੇ ਬੀਜੇ, ਬੰਝ ਗੱਡਿਆ, ਉਹ ਸਾਰੇ ਚੱਕ ਕੇ ਲਿਆ ਕੇ ਆਸੇ ਪਾਸੋਂ ਤੁਹਾਡੇ ਇੱਥੇ ਵਸਾਤੇ। ਆ ਰਹਿੰਦੀ ਖੁੰਦੀ ਕਸਰ ਕੁਲਵੰਤ ਨੇ ਕੱਢਤੀ, ਜਿਹੜਾ ਹੋਣਾ ਤੁਹਾਡੇ MLA ਇਹ ਝਾੜੂ ਵਾਲਿਆਂ ਦਾ, ਹੁਣ ਇਹਨੇ ਕਸਰ ਕੱਢਤੀ ਲਿਆ ਕੇ। ਅੱਛਾ ਹੋਰ ਸੁਣ ਲਓ, ਮੈਨੂੰ ਹੁਣੀ ਬਾਈ ਦੱਸ ਰਿਹਾ ਸੀਗਾ ਨਾਲ ਬੈਠਾ, ਕਹਿੰਦਾ ਬਾਈ ਜਿਹੜੀਆਂ ਉਹਨਾਂ ਦੀਆਂ ਵੋਟਾਂ ਬਣੀਆਂ ਨੇ ਨਾ, ਵੋਟਾਂ ਬਣੀਆਂ ਸਾਡੇ ਪਤੇ ਤੇ, ਸਾਡੇ ਟਿਕਾਣੇ, ਸਾਡੇ ਐਡਰੈਸ ਤੇ। ਇੱਕ ਘਰ ਦੇ ਵਿੱਚ 20 ਵੋਟਾਂ ਪਾਤੀਆਂ, ਕਿਸੇ 30 ਪਾਤੀਆਂ, ਕਿਸੇ 50 ਪਾਤੀਆਂ। ਤੁਹਾਡਾ ਐਡਰੈਸ ਆ, ਤੁਹਾਡੇ ਘਰ ਦਾ ਪਤਾ, ਵੋਟ ਉਹਨਾਂ ਦੀ ਬਣੀ ਹੈ, ਆਧਾਰ ਕਾਰਡ ਤੁਹਾਡੇ ਪਤੇ ਤੇ ਬਣੂਗਾ, ਉਹਦਾ ਤੁਹਾਡੇ ਘਰ ਦੇ ਮਾਲਕ ਬਣ ਗਏ। ਕਿਵੇਂ ਕੱਢੋਗੇ? ਕੱਲ੍ਹ ਨੂੰ ਦਾਅਵਾ ਠੋਕਣਗੇ ਜਾ ਕੇ ਵੀ ਦੇਖੋ ਜੀ ਆਹ ਸਾਡਾ ਘਰ ਹੈ, ਐਸੇ ਘਰ ਦਾ ਪਤਾ ਹੈ, ਇੰਨੇ ਨੰਬਰ ਘਰ ਹੈ ਸਾਡਾ, ਇੱਥੋਂ ਦਾ ਐਡਰੈਸ ਆ, ਪਤਾ, ਆਹ ਸਾਡਾ ਵੋਟਰ ਕਾਰਡ ਹੈ, ਆਹ ਸਾਡਾ ਆਧਾਰ ਕਾਰਡ ਹੈ। ਕਿੱਥੇ ਭੱਜੋਗੇ? ਨਿਕਲਣ ਨਹੀਂ ਦੇਣਾ ਬਾਈ, ਨਿਕਲਣ ਨਹੀਂ ਦੇਣਾ। ਇਹਦਾ ਕਿੰਨੇ ਚਿਰ ਦੇ ਕਲਪਦੇ ਆ ਲੋਕ ਸਾਨੂੰ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਇਹ ਖਿਲਾਫ ਆ ਜੀ ਫਲਾਨਿਆਂ ਦੇ। ਅਸੀਂ ਕਿਸੇ ਦੇ ਖਿਲਾਫ ਨਹੀਂ ਬਾਈ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਸਾਡੇ ਗੁਰੂਆਂ ਨੇ ਸਾਂਝੀਵਾਲਤਾ ਦੀ ਗੱਲ ਕੀਤੀ, ਸਰਬੱਤ ਦੇ ਭਲੇ ਦੀ ਗੱਲ ਕੀਤੀ ਆ। ਪਰ ਅਸੀਂ ਇਹ ਧਰਤੀ ਦੀ ਖਾਤਰ ਲੰਮੇ ਸਮੇਂ ਤੋਂ ਖੂਨ ਡੋਲ੍ਹਿਆ, ਡੋਲ੍ਹਦੇ ਆ ਰਹੇ ਹਾਂ। ਹਜ਼ਾਰਾਂ ਲੱਖਾਂ ਸਿਰ ਲਾਏ ਆ ਸਾਡੇ ਯੋਧਿਆਂ ਨੇ, ਸਾਡੇ ਸੂਰਮਿਆਂ, ਸਾਡੇ ਗੁਰੂਆਂ ਸ਼ਹੀਦਾਂ ਨੇ ਇਹ ਧਰਤੀ ਦੀ ਖਾਤਰ। ਸਾਡੇ ਵਾਲੇ ਉਹ ਫਿਰਦੇ ਝੰਡੇ ਚੱਕੀ ਕੈਨੇਡਾ 'ਚ, PR ਦੇ ਦਿਓ, ਪੱਕੇ ਕਰ ਦਿਓ, ਤੁਰੇ ਫਿਰੋ ਕੈਨੇਡਾ 'ਚ ਪੀਆਰਾਂ ਮੰਗਦੇ। ਇਧਰੋਂ ਥੋੜਾ ਲੁੱਟਿਆ ਗਿਆ ਕਾਫਲਾ, ਸਾਰਾ ਕੁਛ ਹੀ ਗਿਆ ਤੁਹਾਡਾ। ਨਾ ਉਧਰ ਦੇ ਰਹਿਣਾ ਨਾ ਇੱਧਰ ਦੇ ਰਹਿਣਾ। ਉਹਨਾਂ ਨੇ ਜੁੱਤੀਆਂ ਮਾਰ ਕੇ ਕੱਢਣਾ, ਇੱਥੇ ਉਹਨੂੰ ਕਹਿੰਦੇ ਖੜਨ ਨਹੀਂ ਦੇਣਾ, ਵੜਨ ਨਹੀਂ ਦੇਣਾ। ਵੜਨ ਕਿਵੇਂ ਦੇਣਗੇ? ਕੁਦਰਤ ਦਾ ਵੀ ਨਿਯਮ ਹੈ ਵੀ ਜਿਹੜੀ ਚੀਜ਼ ਕੋਈ ਖਾਲੀ ਹੋ ਜਾਏ ਉਹਨੂੰ ਕੁਦਰਤ ਵੀ ਭਰ ਦਿੰਦੀ ਹੈ। ਤੇ ਜਦੋਂ ਖਾਲੀ ਕਰਕੇ ਜਾਓਗੇ Punjab ਤੇ ਫਿਰ ਆਪੇ ਭਰਨਾ ਕਿਸੇ ਨੇ। ਆਹ ਸਾਰਾ ਦੁਆਬਾ ਖਾਲੀ ਹੋ ਗਿਆ ਯਾਰ, ਜਿੰਦੇ ਲੱਗੇ ਪਏ ਆ, ਵੱਡੀਆਂ ਵੱਡੀਆਂ ਹਵੇਲੀਆਂ ਲੋਕਾਂ ਨੇ ਚਾਰ ਚਾਰ ਮੰਜ਼ਲੀਆਂ ਪਾਈਆਂ। ਜੋ ਲੋਕਾਂ ਨੂੰ ਕਮਲ ਛੁੱਟਿਆ, ਕੈਨੇਡਾ, ਅਮਰੀਕਾ, 20-20 ਸਾਲ ਦੀਆਂ ਕੁੜੀਆਂ ਕੱਲੀਆਂ ਹੀ ਤੋਰੀ ਜਾਂਦੇ ਆ।
ਜਿੰਨੀ ਸਾਡੀ ਕੌਮ ਪੂਰੀ ਦੁਨੀਆ ਜਾਣੀ ਜਾਂਦੀ ਸੀ ਵੀ ਅਣਖ ਵਾਲੀ ਕੌਮ ਹੈ, ਗੈਰਤ ਵਾਲੀ ਕੌਮ ਹੈ, ਜੁਰਤ ਵਾਲੀ ਕੌਮ ਹੈ, ਅੱਜ ਸਭ ਤੋਂ ਨਖਿੱਧ ਕੌਮ ਆ। ਮੈਨੂੰ ਦੁੱਖ ਨਾਲ ਕਹਿਣਾ ਪੈਂਦਾ। ਆ ਰੌਲਾ ਪੈ ਗਿਆ ਮੇਰੇ ਕੋਲੇ ਕੁੜੀ ਦੇ ਮੁੰਡੇ ਦਾ, ਚੌਕੇ ਪਿੰਡ ਆ ਮੇਰੇ ਪਿੰਡਾਂ ਕੋਲੇ ਬਠਿੰਡੇ ਜ਼ਿਲ੍ਹੇ 'ਚ, ਉੱਥੋਂ ਦਾ ਮੁੰਡਾ ਸੀ ਤੇ ਤਲਵੰਡੀ ਮੱਝੂ ਕੇ ਪਿੰਡ ਆ ਭਦੌੜ ਕੋਲੇ, ਉੱਥੋਂ ਦੀ ਕੁੜੀ ਸੀ। ਮੁੰਡੇ ਵਾਲਾ ਆ ਗਿਆ, ਮੁੰਡੇ ਦਾ ਪਿਓ ਮੇਰੇ ਕੋਲ, ਕਹਿੰਦਾ ਬਾਈ ਮੇਰਾ ਮੁੰਡਾ ਕੈਨੇਡਾ ਗਿਆ ਵਾ, ਮੇਰੀ ਨੂੰਹ ਵੀ ਕੈਨੇਡਾ ਹੈ। ਕਹਿੰਦਾ ਮੇਰੇ ਮੁੰਡੇ ਨੂੰ ਮੇਰੀ ਨੂੰਹ ਨੇ ਉੱਥੇ ਪਤਾ ਨਹੀਂ 911 ਕਿਹੜਾ ਨੰਬਰ ਜਾ ਘੁਮਾਉਂਦੇ ਆ, ਉੱਥੇ ਘੁਮਾ ਕੇ ਤੇ ਮੇਰਾ ਮੁੰਡਾ ਫੜਾਤਾ ਪੁਲਿਸ ਕੋਲੇ। ਮੈਂ ਬਾਈ ਗੱਲ ਕੀ ਹੋਈ? ਕਹਿੰਦਾ ਯਾਰ ਮੇਰੇ ਮੁੰਡੇ ਨੇ ਕੁੜੀ ਨੂੰ ਮਾੜਾ ਜਿਹਾ ਘੂਰਤਾ। ਮੈਂ ਘੂਰਿਆ ਕਿਹੜੀ ਗੱਲ ਤੋਂ? ਕਹਿੰਦਾ ਮੇਰੀ ਨੂੰਹ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਐ। ਮੈਂ ਕਿਹਾ ਮੈਨੂੰ ਦਿਖਾ ਕਿਹੜਾ ਪੇਜ ਪੂਜ ਬਣਿਆ ਇੰਸਟਾਗ੍ਰਾਮ ਵਾਲਾ। ਜਦੋਂ ਮੈਂ ਦੇਖਿਆ ਕੁੜੀ ਦਾ ਬਣਾਇਆ ਹੋਇਆ ਪੇਜ, ਕੁੜੀ ਦੀਆਂ ਰੀਲਾਂ ਪਾਈਆਂ ਹੋਈਆਂ, ਉਹ ਕੁੜੀ ਦਾ ਨੀਕਰ ਪਾਈ ਹੋਈ, ਇੱਥੇ ਸਕਰਟ ਜਿਹੀ ਪਾਈ ਹੋਈ, ਅੱਧੀ ਨੰਗੀ ਕੁੜੀ ਉਹ। ਮੈਂ ਕੁੜੀ ਦੇ ਪਿਓ ਨੂੰ ਫੋਨ ਲਾ ਲਿਆ, ਮੈਂ ਕਿਹਾ ਬਾਈ ਤੇਰੀ ਕੁੜੀ ਬਾਹਰ ਗਈ ਆ ਤੇ ਮੁੰਡਾ ਚੌ ਵਾਲਾ ਬਾਹਰ ਹੈ, ਉਹ ਕੁੜੀ ਨੇ ਮੁੰਡਾ ਫੜਾਤਾ, ਕਾਰਨ ਕੀ ਹੈ? ਕਹਿੰਦਾ ਬਾਈ ਯਾਰ ਘੂਰਦਾ, ਕੁੜੀ ਦੀ ਕੁੱਟਮਾਰ ਕਰਦਾ। ਮੈਂ ਕਿਉਂ ਕਰਦਾ? ਕਹਿੰਦਾ ਯਾਰ ਇਹਨੂੰ ਪੁੱਛੋ। ਮੈਂ ਕਿਹਾ ਬਾਈ ਮੇਰੇ ਕੋਲੇ ਤੇਰੀ ਕੁੜੀ ਦੀਆਂ ਰੀਲਾਂ ਨੇ, ਅੱਧੀ ਨੰਗੀ ਹੋਈ ਕੁੜੀ ਤੇਰੀਆਂ ਰੀਲਾਂ ਪਾ ਰਹੀ ਹੈ। ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਇਹ ਕਿੱਡੀ ਗੱਲ ਆ, ਸਾਰੀ ਦੁਨੀਆ ਹੀ ਬਣਾਈ ਜਾਂਦੀ ਹੈ। ਮਾਂ ਬਾਪ ਤੇਰੇ, ਜੇ ਕੁੜੀ ਦੇ ਸਿਰ ਤੋਂ ਚੁੰਨੀ ਸਰਕ ਜਾਂਦੀ ਸੀ ਨਾ, ਤੇ ਸਾਹਮਣੇ ਕੁੜੀ ਦੇਖ ਲੈਂਦੀ ਸੀ ਮੇਰਾ ਪਿਓ ਖੜਾ, ਮੇਰਾ ਚਾਚਾ ਤਾਇਆ, ਮੇਰਾ ਭਰਾ ਖੜਾ, ਮੇਰਾ ਦਾਦਾ ਖੜਾ, ਅੱਖ ਦੀ ਘੂਰ ਨਾਲ ਕੁੜੀ ਚੁੰਨੀ ਠੀਕ ਕਰ ਲੈਂਦੀ ਸੀ। ਤੇ ਸਾਡੇ ਪਿਓ ਕਹਿਣ ਲੱਗ ਗਏ ਵੀ ਕਿੱਡੀ ਕੁ ਗੱਲ ਹੋ ਗਈ ਜੇ ਮੇਰੀ ਕੁੜੀ ਅੱਧੀ ਨੰਗੀ ਹੋ ਕੇ ਰੀਲਾਂ ਬਣਾਉਂਦੀ ਐ। ਇੱਥੋਂ ਤੱਕ ਨਿੱਘਰ ਚੁੱਕੇ ਹਾਂ ਅਸੀਂ। ਕੋਈ ਬੰਦਾ ਆਪਦਿਆਂ ਨੂੰ ਮਾੜਾ ਨਹੀਂ ਕਹਿੰਦਾ ਹੁੰਦਾ, ਆਪਦਾ ਝੁੱਗਾ ਚੱਕਾ ਢਿੱਡ ਨੰਗਾ ਹੋਊਗਾ। ਪਰ ਦੁੱਖ ਨਾਲ ਕਹਿਣਾ ਪੈਂਦਾ ਵੀ ਜਿਹੜੇ ਹਾਲਾਤਾਂ ਨੂੰ ਅਸੀਂ ਹੋ ਤੁਰੇ ਆ, ਕੱਲਾ ਪੈਸਾ ਮੁੱਖ ਰੱਖ ਲਿਆ ਯਾਰ, ਨਾ ਕੌਮ ਦੀ ਗੱਲ, ਨਾ ਧਰਮ ਦੀ ਗੱਲ, ਨਾ ਪਾਣੀ ਦੀ ਗੱਲ, ਨਾ ਬੋਲੀ ਦੀ ਗੱਲ, ਨਾ ਇਤਿਹਾਸ ਦੀ ਗੱਲ, ਕਿੱਥੇ ਖੜਦੇ ਆ ਅਸੀਂ ਦੱਸੋ? ਆ ਚੱਕ ਲੀਆਂ ਪੂਛਾਂ ਹੁਣ ਸਰਪੰਚੀ ਦੀਆਂ ਵੋਟਾਂ ਵੇਲੇ ਚੱਕੀ ਫਿਰਦਾ ਲਾਂਗੜ, ਕੋਈ 50 ਲੱਖ ਲਾਊ, ਕੋਈ 20 ਲੱਖ ਲਾਊ, ਕੋਈ ਕਿੱਲਾ ਧਰੂ, ਕੋਈ 2 ਕਿੱਲੇ ਧਰੂ, ਕੋਈ ਵਿਆਜੂ ਚੱਕੂ, ਕੋਈ ਬੌਕਰ ਦੇ ਗਧੇੜੀ ਚੜਿਆ ਫਿਰਦਾ, ਕੋਈ ਕਾਂਗਰਸ ਨਾਲ ਤੁਰਿਆ ਫਿਰਦਾ, ਕੋਈ ਬਾਦਲਾਂ ਨਾਲ ਤੁਰਿਆ ਫਿਰਦਾ, ਕੋਈ ਬੀਜੇਪੀ ਨਾਲ ਤੁਰਿਆ ਫਿਰਦਾ। ਕੱਖ ਨਹੀਂ। ਨਾਲੇ ਕੋਈ ਇਹ ਨਹੀਂ ਹੈਗਾ ਵੀ ਕੋਈ ਉਹਨਾਂ ਦੇ ਮਨ 'ਚ ਕੋਈ ਆਏ ਆ ਵੀ ਅਸੀਂ ਵਿਕਾਸ ਕਰਨਾ ਸਰਪੰਚ ਬਣ ਕੇ। ਉਹ ਤਾਂ ਬਹੁਤ ਥੋੜੇ ਬੰਦੇ ਹੋਣੇ ਆ, 5-4%, ਬਾਕੀ ਦਾ ਫੋਕੀ ਚੌਧਰ ਦੇ ਮਾਰੇ ਵੀ ਗੱਡੀ ਦੇ ਮਗਰ ਸਰਪੰਚ ਲਿਖਾਉਣਾ। ਕਿੱਥੇ ਖੜ ਗਏ ਬਾਈ ਜਾ ਕੇ ਯਾਰ? ਤੁਹਾਡਾ Punjab ਨਾ ਉਹ ਜਿਵੇਂ ਜਸਵੰਤ ਕੰਵਲ ਜੀ ਨੇ ਕਿਹਾ ਸੀ, ਕਹਿੰਦਾ ਜਿਵੇਂ ਰੇਤਾ ਕਿਰਦਾ ਨਾ ਮੁੱਠੀ ਚੋਂ, Punjab ਐਂ ਕਿਰ ਰਿਹਾ ਬਾਈ। ਦੁੱਖ ਨਾਲ ਕਹਿਣਾ ਪੈਂਦਾ, ਬਹੁਤ ਚਿਰ ਦੇ ਕਲਪਦੇ ਫਿਰਦੇ ਆ, ਬਹੁਤ ਚਿਰ ਦੇ ਪਿੱਟਦੇ ਫਿਰਦੇ ਆ, ਕੋਈ ਸੁਣਨ ਨੂੰ ਤਿਆਰ ਨਹੀਂ ਹੈਗਾ।
ਗੁੱਸਾ ਨਾ ਕਰਿਓ, ਐ ਨਹੀਂ ਪਤਾ ਕੱਲ ਨੂੰ ਇੱਥੋਂ ਥੋੜੇ ਮੋਟੇ ਉਹਨਾਂ ਨਾਲ ਹੀ ਹੋ ਜਾਓ ਵੀ ਚੱਲ ਕੋਈ ਗੱਲ ਨਹੀਂ, ਹੁਣ ਆਪਣੇ ਭਈਆ ਜੀ ਸਰਪੰਚ ਬਣ ਗਏ, ਹੁਣ ਆਪਾਂ ਕੋਈ ਗੱਲ ਨਹੀਂ, ਕੱਲ ਨੂੰ ਦਸਤਖਤ ਕਰਾਉਣੇ ਆ, ਕੋਈ ਮੋਹਰ ਲਵਾਉਣੀ ਆ, ਇੱਧਰ ਨੂੰ ਹੋ ਜਾਓ। ਅਸੀਂ ਫੇਰ ਕਹਿੰਦੇ ਆ, ਅਸੀਂ ਕਿਸੇ ਮਜ਼ਹਬ, ਕਿਸੇ ਜਾਤ, ਕਿਸੇ ਫਿਰਕੇ ਦੇ ਖਿਲਾਫ ਨਹੀਂ ਆ, ਕਿਸੇ ਇਨਸਾਨ ਦੇ ਖਿਲਾਫ ਨਹੀਂ ਆ, ਪਰ ਇਹ ਸਾਡੀ ਧਰਤੀ ਆ, ਸਾਡੇ ਪਾਣੀ ਨੇ, ਸਾਡੀ ਬੋਲੀ ਆ, ਸਾਡਾ ਵਜੂਦ ਇਹਦੇ ਕਰਕੇ ਜਿਉਂਦਾ। ਜਿਵੇਂ ਵਾਰ-ਵਾਰ ਗੱਲ ਆਪਾਂ ਕਰਨ ਲੱਗੇ, ਹੋਂਦ ਦੀ ਗੱਲ ਆ ਗਈ, ਆ ਗਈ ਨਾ, ਹੋਂਦ ਬਚੂ ਕਿਵੇਂ? ਦੱਸ ਦਿਓ ਕਿਵੇਂ ਬਚੂਗੀ। ਸੋ ਭਰਾਵੋ, ਤੁਸੀਂ ਜੋ ਵੀ ਫੈਸਲਾ ਕਰੋਗੇ, ਜਿਵੇਂ ਸਾਰਿਆਂ ਨੇ ਕਿਹਾ, ਬਾਈ ਅਮਿਤੋਜ ਨੇ ਕਿਹਾ, ਬਾਬਾ ਬਖਸ਼ੀਸ਼ ਸਿੰਘ ਨੇ ਕਿਹਾ, ਅਸੀਂ ਤੁਹਾਡੇ ਨਾਲ ਆ, ਪਰ ਇੱਥੋਂ ਹੁਣ ਪਿੱਛੇ ਨਾ ਹਟਿਓ, ਸ਼ੁਰੂਆਤ ਕਰ ਲਿਓ। ਇਹ ਨਾ ਹੋਵੇ ਇੱਕ ਦਿਨ ਝੰਡਾ ਚੱਕ ਲਿਆ, ਰੌਲਾ ਜਿਹਾ ਪਾ ਲਿਆ, ਫੇਟੇ ਅੱਗੇ, ਨਹੀਂ ਜੀ ਕੁਛ ਨਹੀਂ ਹੋਣਾ। ਕੋਈ ਗੱਲ ਨਹੀਂ, ਕੱਲ ਨੂੰ 4 ਤਰੀਕ ਹੈ, ਫੈਸਲਾ ਤੁਹਾਨੂੰ ਪਤਾ ਤੁਹਾਡੇ ਹੱਕ ਹੁੱਕ 'ਚ ਨਹੀਂ ਆਉਣਾ, ਉਹਦਾ ਅਗਲਿਆਂ ਨੇ ਉਹਨਾਂ ਨੂੰ ਬਣਾਉਣਾ ਹੈ। ਉਹ ਬਣਾ ਕੇ ਸਰਪੰਚ ਆਦਾ ਕੱਲ ਨੂੰ ਜਿਹੜੀ ਤੁਹਾਡੀ ਪੰਚਾਇਤੀ ਜ਼ਮੀਨ ਆ, ਸਭ ਤੋਂ ਪਹਿਲਾਂ ਉਹਤੇ ਅੱਖ ਹੈ, ਉਹਦੀ ਬਾਂਹ ਮਰੋੜਨਗੇ ਸਰਪੰਚ ਦੀ ਵੀ ਲਾ ਦੇ ਇੱਥੇ ਮੋਹਰ, ਲੈ ਪਾ ਦੇ ਇੱਥੇ ਮਤਾ, ਆਹ ਜ਼ਮੀਨ ਆਪਾਂ ਇਹਨੂੰ ਦੇ ਦਈਏ, ਆਪਾਂ ਇਹਨੂੰ ਦੇ ਦਈਏ। ਇਹ ਕੰਮ ਹੋਣੇ ਆ ਬਾਈ। ਪਰ ਸੁੱਤੇ ਪਏ ਆ Punjab ਵਾਲੇ, ਘੂਕ ਸੁੱਤੇ ਪਏ ਆ, ਕੋਈ ਪਰਵਾਹ ਨਹੀਂ। ਇਹ ਜਿਵੇਂ ਅੱਜ ਹਾਲਾਤ ਤੁਸੀਂ ਦੇਖ ਰਹੇ ਹੋ ਨਾ, ਫਲਸਤੀਨ ਦੇ ਹਾਲਾਤ ਦੇਖ ਰਹੇ ਹੋ, ਫਲਸਤੀਨ ਦੇ ਸਾਡੇ ਵਾਲੇ ਹਾਲਾਤ ਸੀ ਕਦੇ ਫਲਸਤੀਨ ਦੇ। ਕਦੇ ਫਲਸਤੀਨੀ ਸਾਡੇ ਨੂੰ ਆਪਣਾ ਮੁਲਕ, ਆਪਣੀ ਧਰਤੀ ਛੱਡ ਕੇ ਦੂਜੇ ਮੁਲਕਾਂ ਨੂੰ ਭੱਜ ਗਏ ਸੀ ਤੇ ਉੱਥੇ ਬਾਹਰੋਂ ਆ ਕੇ ਬਸਤੀਆਂ ਵਸ ਗਈਆਂ, ਜਿਵੇਂ ਆਪਾਂ ਆਪਣੇ ਵਸ ਰਹੀਆਂ ਨੇ, ਐਂ ਉੱਥੇ ਇਜ਼ਰਾਈਲੀਆਂ ਨੇ ਬਸਤੀਆਂ ਵਸਾਤੀਆਂ ਤੇ ਹੌਲੀ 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 ਹੁਣ ਫਲਸਤੀਨੀ ਕਿੱਥੇ ਤੱਕ ਤੇ ਤੁਸੀਂ ਆਪ ਹਿਸਾਬ ਲਾ ਲਓ ਕਿੱਥੇ ਗਏ, ਹੋਂਦ ਹੀ ਖਤਮ ਹੋਣ ਨੂੰ ਖਤਮ ਹੋ ਗਈ ਉਹਨਾਂ ਦੀ। ਸੋ ਇੱਕ ਤਾਂ ਬੇਨਤੀ ਆ, ਤੁਸੀਂ ਆ ਸਾਰੇ ਮੇਰੀ ਗੱਲ ਜਾਣੀ ਆ ਦੂਰ ਤੱਕ ਆ ਪੁਆਧ ਵਾਲਿਓ, ਆ ਜੀਰਕਪੁਰ ਖਰੜ mohali ਵਾਲਿਓ, ਜ਼ਮੀਨਾਂ ਨਾ ਵੇਚੋ ਬਾਈ। ਜ਼ਮੀਨ ਬੰਦੇ ਦੀ ਮਾਂ ਹੁੰਦੀ ਆ, ਅਸੀਂ ਮਾਵਾਂ ਹੀ ਵੇਚ ਤੁਰ ਗਏ। ਜਿਨ੍ਹਾਂ ਨੇ 5-5 10-10 20-20 ਕਰੋੜ ਦੇ ਕਿੱਲੇ ਵੇਚੇ, ਕਿੱਥੇ ਫਿਰਦੇ ਆ ਦੇਖਿਓਗਾ, ਉਸੇ ਮੌਲਾਂ ਦੇ ਵਿੱਚ ਉਸੇ ਦੁਕਾਨਾਂ ਦੇ ਉੱਤੇ ਚੌਕੀਦਾਰਾ ਕਰਦੇ ਫਿਰਦੇ ਆ 5-5 10-10 ਕਰੋੜ ਦਾ ਕਿੱਲਾ ਵੇਚਣ ਵਾਲੇ। ਸੋਡੀ ਜ਼ਮੀਨ ਦੀ ਕੀਮਤ ਜਿੰਨੀ ਤੁਸੀਂ ਮੂੰਹੋਂ ਮੰਗੋਗੇ ਉਦੋਂ 1000 ਗੁਣਾ ਵੱਧ ਦੇ ਦੇਣਗੇ। ਇਹ ਜ਼ਮੀਨ ਦੀ ਤੁਹਾਡੀ ਕੋਈ ਕੀਮਤ ਨਹੀਂ ਹੈ ਇੱਥੇ, ਪਰ ਨਹੀਂ ਸਮਝ ਲੱਗਦੀ ਲੋਕਾਂ ਨੂੰ। ਗੁਰੂ ਨਾਨਕ ਦੇਵ ਜੀ ਨੇ ਕਿਉਂ ਕਿਹਾ ਸੀ ਉੱਤਮ ਖੇਤੀ ਮੱਧਮ ਵਪਾਰ? ਕਿਉਂ ਹਲ ਦੀ ਮੁੰਨੀ ਫੜਾਈ? ਕਿਉਂ ਵਪਾਰ ਤੇ ਨਹੀਂ ਲਾਇਆ? ਕਿਉਂ ਦੁਕਾਨ ਤੇ ਨਹੀਂ ਬਿਠਾਇਆ? ਬਹੁਤ ਵੱਡੀ ਕੀਮਤ ਚੁਕਾਓਗੇ ਜ਼ਮੀਨਾਂ ਵੇਚ ਕੇ। ਤੁਹਾਡਾ ਵਜੂਦ, ਤੁਹਾਡੀ ਹੋਂਦ ਇਹ ਧਰਤੀ ਹੈ, ਜ਼ਮੀਨਾਂ, ਪਾਣੀਆਂ, ਬੋਲੀਆਂ ਕਰਕੇ ਆ ਬਾਈ। ਜਿੱਦੇ ਖਤਮ ਹੋ ਗਿਆ, ਤੁਹਾਡੇ ਤੇ ਹਮਲਾ ਜਿਹੜਾ ਬੜਾ ਖਤਰਨਾਕ ਆ। ਚਾਰ ਚੁਫੇਰੋਂ ਆਪਾਂ ਨੂੰ ਘੇਰਾ ਪਿਆ ਹੋਇਆ।
ਕੋਈ ਸੁਣਨ ਨੂੰ ਤਿਆਰ ਨਹੀਂ, ਕੋਈ ਸਮਝਣ ਨੂੰ ਤਿਆਰ ਨਹੀਂ, ਕੋਈ ਬੋਲਣ ਨੂੰ ਵੀ ਤਿਆਰ ਨਹੀਂ। ਬੋਲਣ ਵਾਲੇ ਕਿੰਨੇ ਕਾ ਗਿਣਤੀ ਦੇ ਬੰਦੇ ਆ, ਬਾਕੀ ਸਾਰੇ ਚੁੱਪ ਹੈ। ਸੋ ਜੋ ਤੁਸੀਂ ਪਿੰਡ ਪੱਧਰ ਤੇ ਫੈਸਲਾ ਕਰੋਗੇ, ਆ ਗੁਰੂ ਘਰ ਬੈਠੇ ਹੋ, ਗੁਰੂ ਘਰ ਬੈਠੇ ਅੱਜ ਇੱਥੋਂ ਸੌਹਾਂ ਖਾ ਕੇ ਤੁਰਿਓ ਵੀ ਅਸੀਂ ਇਸ ਲੜਾਈ ਨੂੰ ਅਖੀਰ ਤੱਕ ਲਿਜਾਣਾ। ਸਾਡਾ ਇਹ ਨਾਅਰਾ ਹੋਣਾ ਚਾਹੀਦਾ ਵੀ Punjab ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ, Punjab ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਨੌਕਰੀ ਨਾ ਲੈ ਸਕੇ, Punjab ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਵੋਟ ਨਾ ਬਣਾ ਸਕੇ। ਜਿਵੇਂ ਦੂਜੇ ਸੂਬਿਆਂ ਨੂੰ ਅਧਿਕਾਰ ਦਿੱਤੇ ਉਹ ਪੰਜਾਬੀਆਂ ਨੂੰ, Punjab ਨੂੰ ਵੀ ਮਿਲਣੇ ਚਾਹੀਦੇ ਆ। ਅਸੀਂ ਇਸ ਗੱਲ ਤੋਂ ਸ਼ੁਰੂਆਤ ਅੱਜ ਪਿੰਡ ਜਗਤਪੁਰੇ ਤੋਂ ਕਰਕੇ ਤੇ ਪੂਰੇ Punjab ਦੇ ਵਿੱਚ ਆਵਾਜ਼ ਪਹੁੰਚਾਈਏ ਤੇ ਆਉਣ ਵਾਲੀਆਂ ਕਿਸੇ ਵੀ ਵੋਟਾਂ ਦੇ ਵਿੱਚ ਸਭ ਤੋਂ ਵੱਡਾ ਏਜੰਡਾ ਇਹ ਹੋਣਾ ਚਾਹੀਦਾ ਵੀ Punjab ਪੰਜਾਬੀਆਂ ਦਾ। ਇਹ ਨਾਅਰਾ ਸਾਡਾ ਹੋਣਾ ਚਾਹੀਦਾ, Punjab ਪੰਜਾਬੀਆਂ ਦਾ। ਸੰਭਲ ਜੋ ਹਲੇ ਵੀ ਡੁੱਲੇ ਵੇਲਾਂ ਦਾ ਕੱਖ ਨਹੀਂ ਵਿਗੜਿਆ ਤੇ ਨਹੀਂ ਅਸੀਂ 1.25 ਕਰੋੜ ਹੋਵਾਂਗੇ, 1.5 ਕਰੋੜ ਹੋਵਾਂਗੇ, 2 ਕਰੋੜ ਹੋਵਾਂਗੇ, ਲਿਆ ਕੇ 4 ਕਰੋੜ ਹੋਰ ਬਿਠਾਤੇ ਤੇ ਜਿਹਦੀ ਬਾਈ ਗਿਣਤੀ ਹੈ ਸੁਣਵਾਈ ਉਸੇ ਦੀ ਹੋਣੀ ਹੈ। ਹੁਣ ਤੁਹਾਡੇ ਸਾਹਮਣੇ ਹੈ, ਹੁਣ ਅਗਲਿਆਂ ਦੀ 6500 ਵੋਟ ਹੈ, ਤੁਹਾਡੀ ਕਿੰਨੀ ਹੈ? 900 ਵੋਟ ਹੈ। ਤੁਹਾਨੂੰ ਕਿਹਨੇ ਸੁਣਨਾ? ਉਹ ਵੱਧ ਵੋਟਾਂ ਪਾਉਣਗੇ, ਉਹਦੀ ਸੁਣਨਗੇ। ਇਹੀ ਕੰਮ ਹੋ ਰਿਹਾ ਬਾਕੀ ਪਿੰਡਾਂ ਦੇ ਵਿੱਚ ਵੀ। ਸੋ ਤੁਸੀਂ ਇਸ ਗੱਲ ਦੇ ਉੱਤੇ ਜੋ ਵੀ ਤੁਸੀਂ ਫੈਸਲਾ ਕਰੋਗੇ, ਸਿਆਣਪ ਦੇ ਨਾਲ ਸੋਚ ਕੇ ਸਮਝ ਕੇ ਫੈਸਲਾ ਕਰਿਓ। ਬਹੁਤ ਤਰ੍ਹਾਂ ਦੀਆਂ ਧਿਰਾਂ ਵੀ ਆਉਣਗੀਆਂ, ਬਹੁਤ ਤਰ੍ਹਾਂ ਦੇ ਸਿਆਸੀ ਬੰਦੇ ਵੀ ਆਉਣਗੇ, ਐਂ ਕਰ ਦਿਓ, ਉਹ ਕਰ ਦਿਓ, ਆਹ ਕਰ ਦਿਓ। ਇੱਕ ਹੋ ਜਾਇਆ ਕਰੋ। ਬਾਹਲਾ ਨਾ ਆਪਾਂ ਕੀ ਕਰਦੇ ਆ, ਜਦੋਂ ਕਿਸੇ ਬੰਦੇ ਦੇ ਕੋਈ ਚੱਕਰ ਪੈਂਦਾ, ਕੋਈ ਪੁਲਿਸ ਆ ਕੇ, ਹੁਣ ਐ ਨਹੀਂ ਪਤਾ ਤੁਹਾਨੂੰ ਪੁਲਿਸ ਦੇ ਫੋਨ ਆਉਣੇ ਸ਼ੁਰੂ ਹੋ ਜਾਣ, ਕੋਈ ਡੀਐਸਪੀ ਦਾ ਆ ਜਾਏ, ਕੋਈ ਐਸਪੀ ਦਾ ਆ ਜਾਏ, ਕੋਈ ਐਸਐਸਪੀ ਦਾ ਆ ਜਾਏ, ਕੋਈ ਸੀ ਇੰਚਾਰਜ ਦਾ ਫੋਨ ਆ ਜਾਏ ਵੀ ਤੁਸੀਂ ਜੀ ਇਹ ਕੀ ਕਰ ਰਹੇ ਹੋ ਜੀ, ਆਹ ਦੇਖ ਲਓ ਜੀ ਤੁਹਾਡੇ ਆ ਪਰਚਾ ਹੋ ਜੂ। ਯਾਰ ਜੇ ਤੁਹਾਡੀ ਇੱਥੇ ਆ ਸਾਰਾ ਕੁਛ ਗਿਆ, ਪਰਚੇ ਕਿੱਡੀ ਗੱਲ ਆ ਯਾਰ, ਪਰਚੇ ਦੇ ਨਾਲੋਂ ਵੱਡੀ ਗੱਲ ਆ ਕੋਈ ਆ? ਤੁਹਾਡੀ ਆਪਣੀ ਹੋਂਦ ਤੁਸੀਂ ਆਪ ਹੀ ਲੜ ਰਹੇ ਹੋ, ਤੁਹਾਡਾ ਮੈਂਬਰ ਵੀ ਨਹੀਂ ਬਣ ਰਿਹਾ। ਹੈਰਾਨੀ ਦੀ ਗੱਲ ਮੈਨੂੰ ਦੱਸੀ ਬਾਈ ਨੇ, ਕਹਿੰਦਾ ਅਸੀਂ ਜਦੋਂ ਫਾਰਮ ਭਰਨ ਗਏ ਨਾ ਮੈਂਬਰਾਂ ਦੇ, ਉਹ ਕਹਿੰਦੇ ਵੀ ਇੱਕ ਵਾਰਡ ਦੇ ਵਿੱਚੋਂ 2 ਗਵਾਹ ਲੈ ਕੇ ਆਓ। ਉਹ ਸਾਰੇ ਉਹੀ ਨੇ, ਤੁਹਾਡਾ ਗਵਾਹ ਬਣਨ ਨੂੰ ਤਿਆਰ ਵੀ ਨਹੀਂ ਹੈਗੇ, ਬਣ ਰਹੇ ਆ ਗਵਾਹ। ਸੋ ਇਸ ਕਰਕੇ ਤੁਸੀਂ ਜੋ ਫੈਸਲਾ ਕਰੋਗੇ ਅਸੀਂ ਤੁਹਾਡੇ ਨਾਲ ਹਰ ਪੱਖ ਤੋਂ ਨਾਲ ਆ। ਸਹੀ ਤਰੀਕੇ ਨਾਲ ਇਹ ਲੋਕ ਲਹਿਰ ਬਣਾਉਣ ਦੀ ਲੋੜ ਆ ਪੂਰੇ Punjab 'ਚ, ਪੂਰੇ ਪੰਜਾਬੀਆਂ ਨੂੰ ਤੁਰਨ ਦੀ ਲੋੜ ਆ ਯਾਰ, ਖੜਨ ਦੀ ਲੋੜ ਆ। ਸਮਾਂ ਬਹੁਤ ਜ਼ਿਆਦਾ, ਇਸਦਾ ਬਹੁਤ ਚਿਰ ਤੋਂ ਕਲਪਦੇ ਆ ਵੀ ਦਿਨੋਂ ਦਿਨ ਸਮਾਂ ਜਿਹੜਾ ਬਹੁਤ ਜ਼ਿਆਦਾ ਮਾੜਾ ਆਉਣਾ। ਧੰਨਵਾਦ ਸਾਰੇ ਨਗਰ ਦਾ, ਮਾਵਾਂ ਦਾ, ਭੈਣਾਂ ਦਾ, ਨੌਜਵਾਨਾਂ ਦਾ, ਬਜ਼ੁਰਗਾਂ ਦਾ। ਇੱਥੋਂ ਸ਼ੁਰੂਆਤ ਕਰਕੇ ਆਪਾਂ ਹੁਣ ਇੱਕ ਨੂੰ ਇਸ ਮਿਸ਼ਨ ਨੂੰ ਇੱਕ ਸਿਰੇ ਲੈ ਕੇ ਜਾਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
Lakha Sidhana ਬਾਈ ਜਿੰਦਾਬਾਦ, ਜਿੰਦਾਬਾਦ। Lakha Sidhana ਬਾਈ ਜਿੰਦਾਬਾਦ।
ਸਤਿ ਸ੍ਰੀ ਅਕਾਲ।